ਜੋ ਅੱਜ ਦਾ ਫੁਰਮਾਨ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਹੈ, 667 ਤੇ 68 ਅੰਗ ਤੇ ਸੁਭਾਇਮਾਨ ਸ਼ਬਦ ਦੀ ਵਿਚਾਰ ਕਰੀਏ, ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰੀਏ, ਅੰਤਰ ਧਿਆਨ ਹੋਈਏ, ਹੱਥ ਜੋੜੀਏ, ਅੱਖਾਂ ਮੀਟ ਕਰਕੇ ਸਤਿਗੁਰੂ ਜੀ ਦਾ ਨਾਮ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ। ਧਨਾਸਰੀ ਮਹੱਲਾ ਚੌਥਾ। ਧਨਾਸਰੀ ਰਾਗ ਦੇ ਅੰਦਰ ਚੌਥੇ ਪਾਤਸ਼ਾਹ ਸੋਢੀ ਸ੍ਰਿਸ਼ਟ ਸਕਲ ਤਾਰਨ ਕਉ, ਅਬ ਗੁਰ ਰਾਮਦਾਸ ਕਉ ਮਿਲੀ ਵਡਾਈ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਤਾਰਿਆ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸੋਢੀ ਸੁਲਤਾਨ ਸਤਿਗੁਰੂ ਚੌਥੇ ਪਾਤਸ਼ਾਹ ਸਾਨੂੰ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ। ਹਮ ਅੰਧੁਲੇ ਅੰਧ ਬਿਖੈ ਬਿਖ ਰਾਤੇ, ਕਿਉ ਚਾਲਹਿ ਗੁਰ ਚਾਲੀ। ਗੁਰੂ ਰਾਮਦਾਸ ਮਹਾਰਾਜ ਜੀ ਆਪਣੇ ਅੰਦਰ ਦੀ ਨਿਮਰਤਾ ਜ਼ਾਹਰ ਕਰ ਰਹੇ ਹਨ ਤੇ ਸਾਨੂੰ ਇਹ ਗੁਰੂ ਅੱਗੇ ਅਰਦਾਸ ਕਰਨ, ਬੇਨਤੀ ਕਰਨ ਦੀ ਜਾਚ ਸਿਖਾਉਣ ਡਏ ਹਨ ਕਿ ਅਸੀਂ ਕਿਸ ਤਰ੍ਹਾਂ ਨਿਮਰਤਾ ਧਾਰਨ ਕਰਨੀ। ਗੁਰੂ ਸਾਹਿਬ ਜੀ ਕਹਿਣ ਲੱਗੇ, ਹਮ ਅੰਧੁਲੇ ਅੰਧ ਬਿਖੈ ਬਿਖ ਰਾਤੇ, ਕਿਉ ਚਾਲੈ ਗੁਰ ਚਾਲੀ। ਕਿ ਸਤਿਗੁਰੂ ਜੀ ਅਸੀਂ ਅੰਧੇ ਹਾਂ। ਹਮ ਦਾ ਅਰਥ ਹੈ ਮੈਂ ਤੇ ਜਾਂ ਅਸੀਂ। ਅੰਧਾ ਮਨੁੱਖ ਇੱਕ ਹੁੰਦਾ ਜਿਹਦੀ ਅੱਖਾਂ ਦੀ ਜੋਤ ਨਾ ਹੋਵੇ, ਤੇ ਜਿਹੜਾ ਮਨੁੱਖ ਅੰਨ੍ਹਾ ਹੋਵੇ, ਜੇ ਉਹ ਰਸਤੇ ਵਿੱਚ ਤੁਰਿਆ ਜਾਵੇ, ਉਹਦੇ ਕੱਪੜਿਆਂ ਨੂੰ ਕੋਈ ਚਿੱਕੜ ਪੈ ਜਾਵੇ ਜਾਂ ਕੋਈ ਚੀਜ਼ ਬਸਤਰਾਂ ਨੂੰ ਲੱਗ ਜਾਵੇ ਤੇ ਉਹਨੂੰ ਪਤਾ ਨਹੀਂ ਲੱਗਦਾ। ਉਹ ਵੇਖ ਨਹੀਂ ਸਕਦਾ ਕਿ ਮੇਰੇ ਕੱਪੜੇ ਜਿਹੜੇ ਹਨ ਉਹ ਲਿਬੜ ਗਏ ਹਨ ਜਾਂ ਮੈਲੇ ਹੋ ਗਏ ਹਨ। ਇਸੇ ਤਰ੍ਹਾਂ ਸਾਡੀਆਂ ਬਾਹਰ ਦੀਆਂ ਅੱਖਾਂ ਜਿਨ੍ਹਾਂ ਦੀਆਂ ਹੁੰਦਿਆਂ ਹੋਇਆਂ ਪਰਮਾਤਮਾ ਦਾ ਨਾਮ ਵਿਸਾਰਿਆ ਤੇ ਅਸੀਂ ਆਤਮਿਕ ਤੌਰ ਤੇ ਅੰਧੇ ਹਾਂ। ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਕਿ ਅੰਧੇ ਸੇ ਨਾ ਆਖੀਅਨ, ਜਿਨ ਮੁਖ ਲੋਇਨ ਨਾਹੀ, ਅੰਧੇ ਸੇ ਨਾਨਕਾ ਜੇ ਖਸਮੋ ਕੁੱਥੇ ਜਾਹੇ।
ਕਿ ਸਤਿਗੁਰਾਂ ਦੀ ਗੁਰਬਾਣੀ ਕਹਿੰਦੀ ਕਿ ਅਸਲ ਵਿੱਚ ਉਹ ਮਨੁੱਖ ਅੰਨ੍ਹੇ ਨਹੀਂ ਹੈ ਜਿਨ੍ਹਾਂ ਦੀ ਅੱਖਾਂ ਦੀ ਜੋਤ ਨਹੀਂ ਹੈ। ਅੰਨ੍ਹੇ ਮਨੁੱਖ ਉਹ ਹਨ ਜਿਹੜੇ ਗੁਰੂ ਤੋਂ ਬਗੈਰ ਆਪਣਾ ਜੀਵਨ ਬਤੀਤ ਕਰਦੇ ਹਨ ਤੇ ਪਰਮਾਤਮਾ ਦਾ ਨਾਮ ਨਹੀਂ ਲੈਂਦੇ। ਸਤਿਗੁਰਾਂ ਅੱਗੇ ਆਪਾਂ ਬੇਨਤੀ ਕਰਨੀ, ਸਤਿਗੁਰੂ ਜੀ ਅਸੀਂ ਆਤਮਿਕ ਤੌਰ ਤੇ ਗਿਆਨ ਤੋਂ ਹੀਣੇ ਮਨੁੱਖ ਹਾਂ, ਅੰਨ੍ਹੇ ਹਾਂ। ਤੇ ਬਿਖੈ ਬਿਖ ਰਾਤੇ, ਬਿਖ ਕਹਿੰਦੇ ਹਨ ਜ਼ਹਿਰ ਨੂੰ, ਕਹਿੰਦੇ ਕਿ ਮਾਇਆ ਪਦਾਰਥੀ ਜ਼ਹਿਰ ਵਿੱਚ ਅਸੀਂ ਗਲਤਾਨ ਹਾਂ, ਅੰਨ੍ਹੇ ਹੋਏ ਹਾਂ। ਕਿਉ ਚਾਲਹਿ ਗੁਰ ਚਾਲੀ। ਤੇ ਗੁਰੂ ਸਾਹਿਬ ਜੀ ਉਹ ਕਿਰਪਾ ਕਰੋ, ਅਸੀਂ ਕਿਸ ਤਰ੍ਹਾਂ ਆਪ ਜੀ ਦੇ ਦੱਸੇ ਮਾਰਗ ਤੇ ਚੱਲ ਸਕਦੇ ਹਾਂ, ਕਿਸ ਤਰ੍ਹਾਂ ਅਸੀਂ ਤੁਰ ਸਕਦੇ ਹਾਂ। ਜਿਹੜਾ ਅੰਨ੍ਹਾ ਮਨੁੱਖ ਹੈ, ਜਾਂ ਤੇ ਉਹ ਡੰਡੇ ਦਾ ਸਹਾਰਾ ਲੈ ਕੇ ਤੁਰ ਸਕਦਾ ਹੈ, ਤੇ ਜਾਂ ਉਹ ਕਿਸੇ ਦੇ ਮੋਢੇ ਤੇ ਹੱਥ ਰੱਖ ਕੇ ਤੁਰਦਾ ਹੈ। ਕਿਸੇ ਨਾ ਕਿਸੇ ਚੀਜ਼ ਦਾ ਸਹਾਰਾ ਲੈ ਕੇ ਤਾਂ ਅੰਧਾ ਮਨੁੱਖ ਤੁਰ ਸਕਦਾ ਹੈ। ਗੁਰੂ ਸਾਹਿਬ ਜੀ ਅਸੀਂ ਆਤਮਿਕ ਤੌਰ ਤੇ ਅੰਨ੍ਹੇ ਹਾਂ, ਸਾਡੇ ਤੇ ਕਿਰਪਾ ਕਰਦੇ ਅਸੀਂ ਇਹ ਮਾਇਆ ਰੂਪੀ ਜ਼ਹਿਰ ਵਿੱਚ ਫਸੇ ਹੋਏ ਹਾਂ, ਤੇ ਕਿਸ ਤਰ੍ਹਾਂ ਅਸੀਂ ਆਪ ਜੀ ਦੇ ਦੱਸੇ ਮਾਰਗ ਉੱਤੇ ਚੱਲ ਸਕਦੇ ਹਾਂ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੇ। ਤੇ ਜੇ ਸਤਿਗੁਰ ਸੱਚੇ ਪਾਤਸ਼ਾਹ ਜੀ ਉਹ ਆਪ ਸਾਡੇ ਤੇ ਕਿਰਪਾ ਕਰਦੇ ਹੋ, ਦਇਆ ਕਰਦੇ ਗੁਰੂ ਸਾਹਿਬਾਨ, ਸੁੱਖਾਂ ਨੂੰ ਦੇਣ ਵਾਲਾ ਦਾਤਾ ਜਿਹੜਾ ਪਰਮਾਤਮਾ ਹੈ, ਸਾਨੂੰ ਆਪਣੇ ਪੱਲੇ ਦੇ ਨਾਲ ਲਾ ਲਵੇ। ਪੱਲਾ, ਜਿਸ ਤਰ੍ਹਾਂ ਅਸੀਂ ਕੋਈ ਆਪਣੀ ਧੀ ਭੈਣ ਜਾਂ ਬੱਚੇ ਦਾ ਵਿਆਹ ਹੁੰਦਾ ਹੈ, ਆਪਣੀ ਧੀ ਦਾ ਪੱਲਾ ਜਿਹੜਾ ਉਹ ਲੜਕੇ ਦੇ ਹੱਥ ਵਿੱਚ ਫੜਾਈਦਾ ਹੈ ਕਿ ਅੱਜ ਤੋਂ ਇਹ ਤੁਹਾਡੇ ਪੱਲੇ ਵਿੱਚ ਲੱਗੀ ਕਿ ਤੂੰ ਇਸ ਦੀ ਜੀਵਨ ਅਗਵਾਈ ਜਿਹੜੀ ਉਹ ਕਰਨੀ, ਨਾਲ ਲੈ ਕੇ ਤੁਰਨਾ ਹੈ। ਪਾਲੀ ਦਾ ਅਰਥ ਹੈ ਪੱਲਾ ਫੜਨਾ। ਸਤਿਗੁਰੂ ਜੀ ਸਾਡੇ ਤੇ ਦਇਆ ਕਰੋ, ਗੁਰੂ ਸੁੱਖਾਂ ਨੂੰ ਦੇਣ ਵਾਲੇ ਪਰਮਾਤਮਾ, ਸਾਨੂੰ ਆਪਣੇ ਪੱਲੇ ਦੇ ਨਾਲ ਲਾ ਲਵੋ, ਸਾਨੂੰ ਆਪਣਾ ਪੱਲਾ ਫੜਾਓ ਤਾਂ ਕਿ ਅਸੀਂ ਤੁਹਾਡੇ ਦੱਸੇ ਮਾਰਗ ਉੱਤੇ ਚੱਲ ਸਕੀਏ, ਕਿਉਂਕਿ ਅੰਧਾ ਮਨੁੱਖ ਕਿਸੇ ਸਹਾਰੇ ਤੋਂ ਬਗੈਰ ਤੁਰ ਨਹੀਂ ਸਕਦਾ। ਗੁਰ ਸਿੱਖ ਮੀਤ ਚਲੋ ਗੁਰ ਚਾਲੇ, ਜੋ ਗੁਰ ਕਹੈ ਸੋਈ ਭਲ ਮਾਨਹੁ, ਹਰ ਹਰ ਕਥਾ ਨਿਰਾਲੀ ਰਹਾਉ। ਇਹ ਰਹਾਉ ਦਾ ਬੰਦ ਗੁਰੂ ਰਾਮਦਾਸ ਮਹਾਰਾਜ ਜੀ ਨੇ ਜ਼ਿਕਰ ਕੀਤਾ ਹੈ ਕਿ ਗੁਰੂ ਦੇ ਸਿੱਖ ਪਿਆਰਿਓ, ਸਤਿਗੁਰਾਂ ਨੇ ਪਹਿਲਾਂ ਗੁਰੂ ਦੇ ਸਿੱਖ ਕਰਕੇ ਸਾਨੂੰ ਆਵਾਜ਼ ਮਾਰੀ ਹੈ, ਮੁੜ ਕੇ ਮਿੱਤਰ ਕਿਹਾ, ਮੀਤ। ਗੁਰੂ ਦੇ ਸਿੱਖ ਮਿੱਤਰੋ ਚਲੋ ਗੁਰ ਚਾਲੀ, ਕਹਿਣ ਲੱਗੇ ਜਿਸ ਤਰ੍ਹਾਂ ਗੁਰੂ ਕਹਿੰਦਾ ਏ, ਗੁਰੂ ਦੀ ਦੱਸੀ ਹੋਈ ਮਰਿਆਦਾ ਚਾਲ ਦੇ ਉੱਤੇ ਚੱਲਣਾ ਕਰੋ।
ਜੋ ਗੁਰ ਦੱਸੇ ਵਾਟ ਮੁਰੀਦਾਂ ਜੋਲੀਐ, ਬੋਲੀਏ ਸੱਚ ਧਰਮ ਝੂਠ ਨਾ ਬੋਲੀਐ। ਜੋ ਗੁਰ ਦੱਸੈ ਵਾਟ ਮੁਰੀਦਾਂ ਜੋਲੀਏ, ਜੋ ਗੁਰੂ ਰਸਤਾ ਦੱਸਦਾ ਏ ਉਸ ਉੱਤੇ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ, ਗੁਰੂ ਦੇ ਸਿੱਖ ਮਿੱਤਰ ਪਿਆਰਿਓ, ਆਓ ਤੇ ਗੁਰੂ ਦੀ ਕਿਰਪਾ ਦੇ ਨਾਲ ਉਸ ਰਸਤੇ ਤੇ ਚੱਲਣਾ ਕਰੋ। ਜਿਹੜੀ ਗੁਰੂ ਸਾਹਿਬ ਮਹਾਰਾਜ ਨੇ ਸਾਡੇ ਵਾਸਤੇ ਮਰਿਆਦਾ ਬਖਸ਼ਿਸ਼ ਕੀਤੀ ਹੈ, ਉਸ ਅਨੁਸਾਰ ਆਪਣਾ ਜੀਵਨ ਜਿਹੜਾ ਉਹਨੂੰ ਢਾਲੋ ਤੇ ਗੁਰੂ ਦੀ ਮਰਿਆਦਾ ਦੇ ਉੱਤੇ ਤਰਕ ਨਾ ਕਰੋ, ਆਪਣੀਆਂ ਮਨ ਮਰਜ਼ੀਆਂ ਨਾ ਕਰੀਏ। ਜਿਸ ਤਰ੍ਹਾਂ ਸਾਨੂੰ ਗੁਰੂ ਕਹਿੰਦਾ ਹੈ, ਹੇ ਮਿੱਤਰ ਭਰਾਵੋ, ਗੁਰੂ ਸਾਹਿਬ ਸਾਨੂੰ ਕਹਿੰਦੇ ਆ, ਜੋ ਗੁਰ ਕਹੇ ਸੋਈ ਭਲ ਮਾਨੋ। ਗੁਰੂ ਦੀ ਸਿੱਖੀ ਜਿਹੜੀ ਸਿੱਖਿਆ ਲੈ ਕਰਕੇ ਗੁਰੂ ਦੇ ਸਿੱਖ ਮਿੱਤਰ ਪਿਆਰਿਓ, ਚਲੋ ਗੁਰ ਚਾਲੀ, ਗੁਰੂ ਦੇ ਦੱਸੇ ਹੋਏ ਮਾਰਗ ਉੱਤੇ ਚੱਲਣਾ ਕਰੋ। ਚੱਲਣਾ ਕਿਤਨਾ ਕਹਿੰਦੇ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ ਰਹਾਉ। ਜੋ ਸਾਨੂੰ ਗੁਰੂ ਕਹਿੰਦਾ ਹੈ, ਜਿੱਦਾਂ ਅਸੀਂ ਬਚਨ ਬਣਾ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਗੁਰੂ ਬਾਣੀ ਉਚਾਰਦਾ ਹੈ, ਸੇਵਕ ਜਿਹੜੇ ਉਹਨੂੰ ਮੰਨਦੇ ਹਨ। ਜਿੰਨਾ ਚਿਰ ਮਨੁੱਖ ਗੁਰੂ ਦੀ ਦੱਸੀ ਗੱਲ ਉੱਤੇ ਚੱਲਦਾ ਨਹੀਂ ਹੈ, ਮੰਨਦਾ ਨਹੀਂ ਹੈ, ਸਹੀ ਰਸਤੇ ਤੇ ਤੁਰ ਨਹੀਂ ਸਕਦਾ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ, ਜੋ ਗੁਰੂ ਕਹਿੰਦਾ ਹੈ, ਜੋ ਗੁਰ ਕਹੇ ਸੋਈ ਭਲ ਮਾਨੋ, ਉਹਨੂੰ ਭਲਾ ਕਰਕੇ ਮੰਨੋ। ਉਸ ਗੱਲ ਤੇ ਤਰਕ ਨਾ ਕਰੀਏ। ਜੋ ਵੀ ਗੁਰੂ ਨੇ ਸਾਨੂੰ ਸਿੱਖਿਆ ਦਿੱਤੀ ਆ, ਮਾਰਗ ਦਿੱਤਾ ਹੈ, ਸਿੱਖੀ ਦਾ ਮਾਰਗ ਦਿੱਤਾ ਹੈ, ਉਸ ਰਸਤੇ ਤੇ ਕਹਿੰਦੇ ਚੱਲਣਾ ਕਰੋ। ਹਰ ਹਰ ਕਥਾ ਨਿਰਾਲੀ, ਉਸ ਪਰਮਾਤਮਾ ਦੀ ਸਿਫਤ ਸਲਾਹ ਜਿਹੜੀ ਕਥਾ ਵਿਚਾਰ ਆ, ਉਹ ਬੰਦੇ ਨੂੰ ਨਿਰਾਲਾਪਨ ਦਿੰਦੀ ਹੈ, ਵੱਖਰਾਪਨ ਦਿੰਦੀ ਹੈ, ਅਚਰਜ ਜਿਹੜਾ ਸਮਾਂ ਉਹ ਬਖਸ਼ਿਸ਼ ਕਰਦੀ। ਇਹ ਮਨੁੱਖ ਦੁਨੀਆ ਤੋਂ ਨਿਰਾਲਾ ਤੇ ਵੱਖਰਾ ਹੋ ਜਾਂਦਾ ਜੇ ਗੁਰੂ ਦੇ ਆਖੇ ਤੇ ਚੱਲ ਪਵੇ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਗੁਰੂ ਦੀ ਰਜ਼ਾ ਵਿੱਚ ਚੱਲੋ, ਜੋ ਗੁਰੂ ਕਹਿੰਦਾ ਉਹਨੂੰ ਭਲਾ ਕਰਕੇ ਮੰਨੋ। ਤੇ ਇਹ ਸਤਿਗੁਰੂ ਦੀ ਸਿਫਤ ਸਲਾਹ ਜਿਹੜੀ ਕਥਾ ਵਿਚਾਰ ਆ, ਉਹ ਮਨੁੱਖ ਨੂੰ ਵੱਖਰਾਪਨ, ਨਿਰਾਲਾਪਨ ਬਖਸ਼ਦੀ ਹੈ। ਹਰ ਕੇ ਸੰਤ ਸੁਨੋ ਜਨ ਭਾਈ, ਗੁਰ ਸੇਵਿਓ ਬੇਗ ਬਿਗਾਲੀ। ਗੁਰੂ ਸਾਹਿਬ ਨੇ ਪਹਿਲਾਂ ਗੁਰਸਿੱਖ ਕਿਹਾ, ਫਿਰ ਸਾਨੂੰ ਮਿੱਤਰ ਕਿਹਾ ਹੈ। ਹੁਣ ਕਹਿੰਦੇ ਹਰ ਕੇ ਸੰਤ, ਸਤਿਗੁਰੂ ਜੀ ਸੰਤ ਕਰਕੇ ਆਵਾਜ਼ ਮਾਰਦੇ ਹਨ ਕਿ ਹੇ ਸੰਤ ਜਨੋ ਆਓ, ਭਾਈ ਮਿੱਤਰ ਪਿਆਰਿਓ, ਮੇਰੇ ਭਰਾਵੋ ਆਓ। ਬੜੇ ਤਰੀਕੇ ਦੇ ਨਾਲ ਸਤਿਗੁਰੂ ਸਾਨੂੰ ਆਵਾਜ਼ ਮਾਰਦੇ, ਸਮਝਾਉਂਦੇ ਆ। ਦੁਨੀਆ ਦਾ ਕੋਈ ਰਹਿਬਰ ਹੋਵੇਗਾ, ਗੁਰੂ ਹੋਵੇਗਾ, ਜਿਹੜਾ ਆਪਣੀ ਸਾਧ ਸੰਗਤ ਨੂੰ ਮਿੱਤਰ ਕਹਿੰਦਾ ਹੈ, ਭਰਾ ਕਹਿੰਦਾ ਹੈ, ਗੁਰਸਿੱਖ ਕਹਿੰਦਾ ਹੈ।
ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਹਰ ਕੇ ਸੰਤ ਸੁਣੋ ਜਨ ਭਾਈ, ਕਿ ਹੇ ਸੰਤ ਜਨੋ, ਭਾਈ ਮਿੱਤਰੋ, ਇਸ ਗੱਲ ਨੂੰ ਸੁਣੋ, ਧਿਆਨ ਦਿਓ। ਗੁਰ ਸੇਵਿਓ ਬੇਗ ਬਿਗਾਲੀ। ਬੇਗ ਦਾ, ਬਿਗਾਲੀ ਦਾ ਅਰਥ ਹੈ ਛੇਤੀ, ਬਹੁਤ ਛੇਤੀ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਕਿ ਹੇ ਸੰਤ ਜਨੋ, ਭਰਾਵੋ, ਇਸ ਗੱਲ ਨੂੰ ਸੁਣੋ, ਗੁਰੂ ਦੀ ਸੇਵਾ ਜਿਹੜੀ ਉਹ ਬਹੁਤ ਛੇਤੀ ਕਰੋ। ਗੁਰੂ ਨੂੰ ਸੇਵਨਾ ਕਰੋ, ਗੁਰੂ ਵਾਲੇ ਬਣੋ, ਜੋ ਗੁਰੂ ਕਹਿੰਦਾ ਉਸ ਦੱਸੇ ਮਾਰਗ ਤੇ ਚੱਲੋ ਤੇ ਇਸ ਗੱਲ ਵਿੱਚ ਦੇਰ ਨਾ ਲਾਓ। ਬੇਗ ਬਿਗਾਲੀ ਦਾ ਅਰਥ ਹੈ ਬਹੁਤ ਛੇਤੀ। ਜਿਸ ਤਰ੍ਹਾਂ ਆਪਾਂ ਉਸੇ ਵੇਲੇ ਕੰਮ ਕਰਨਾ ਹੋਵੇ ਉਹਨੂੰ ਸ਼ਬਦ ਵਰਤਦੇ ਇਮੀਡੀਏਟਲੀ, ਜਿਹੜਾ ਉਸੇ ਵੇਲੇ ਪੈਰ ਤੇ ਕੰਮ ਕਰਨਾ। ਸਤਿਗੁਰੂ ਜੀ ਕਹਿੰਦੇ ਕਿ ਇਹ ਮਨੁੱਖ ਤੂੰ ਟਾਲ ਮਟੋਲੇ ਨਾ ਕਰ, ਛੇਤੀ ਕਰ, ਇਹ ਮਾਰਗ ਤੇ ਧਰਮ ਤੇ ਚੱਲਣਾ, ਕਦੇ ਅਗਾਂਹ ਤੋਂ ਅਗਾਂਹ ਦਿਨ ਨਾ ਪਾ ਕੇ ਮੈਂ ਕੱਲ੍ਹ ਨੂੰ ਅੰਮ੍ਰਿਤ ਵੇਲੇ ਉੱਠਾਂਗਾ, ਪਰਸੋਂ ਨੂੰ ਉੱਠਾਂਗੇ, ਅੱਜ ਜਪਜੀ ਸਾਹਿਬ ਨਹੀਂ ਕੀਤਾ, ਕੱਲ੍ਹ ਕਰਾਂਗੇ, ਪਰਸੋਂ ਕਰਾਂਗੇ। ਕਹਿਣ ਲੱਗੇ ਕਿ ਹਰੀ ਦੇ ਸੰਤ ਜਨੋ, ਇਹ ਭਰਾਵੋ, ਛੇਤੀ ਕਰਕੇ, ਕਿ ਛੇਤੀ ਤੋਂ ਛੇਤੀ ਜਿੰਨਾ ਵੀ ਹੋ ਸਕਦਾ ਗੁਰੂ ਦੀ ਸੰਗਤ ਵਿੱਚ ਆਓ, ਗੁਰੂ ਦੀ ਸੇਵਾ ਕਰੋ, ਗੁਰੂ ਵਾਲੇ ਬਣੋ। ਅਸੀਂ ਇਸ ਗੁਰੂ ਦੀ ਗੱਲ ਜਿਹੜੀ ਉਹ ਮੰਨਦੇ ਨਹੀਂ ਹੈ। ਜੇ ਕਿਸੇ ਨੂੰ ਅੰਮ੍ਰਿਤ ਛਕਣ ਵਾਸਤੇ ਕਹਿ ਦਈਏ ਤੇ ਅਸੀਂ ਆਖ ਦਿੰਦੇ ਹੁਣੇ ਅੰਮ੍ਰਿਤ ਛਕ ਕੇ ਕੀ ਕਰਨਾ ਹੈ, ਅਜੇ ਬੜੀ ਉਮਰ ਪਈ। ਪਰ ਸਤਿਗੁਰੂ ਸਾਨੂੰ ਸਮਝਾਉਂਦੇ ਹਨ ਕਿ ਇਸ ਗੱਲ ਵਿੱਚ ਦੇਰ ਨਾ ਲਾਵੋ, ਛੇਤੀ ਕਰਕੇ, ਕਿਉਂਕਿ ਹਮ ਆਦਮੀ ਹਾਂ ਇੱਕ ਦਮੇ, ਮੋਹਲਤ ਮੋਹਤ ਨਾ ਜਾਣਾ, ਕਿ ਦਮ ਆਇਆ ਤੇ ਆਦਮੀ ਹੈ, ਨਹੀਂ ਤੇ ਇਹ ਸਰੀਰ ਮਿੱਟੀ ਦੀ ਢੇਰੀ। ਅਸੀਂ ਆਸਾਂ ਲਾ ਕਰਕੇ, ਫੁਰਨੇ ਲਾ ਕਰਕੇ ਬੈਠੇ, ਪਰ ਸਤਿਗੁਰੂ ਜੀ ਕਹਿੰਦੇ ਨਹਿ ਬਿਲੰਬ ਧਰਮੰ ਬਿਲੰਬ ਪਾਪੰ, ਕਿ ਧਰਮ ਦਾ ਕਰਮ ਕਰਨ ਲੱਗਿਆਂ ਕਦੇ ਦੇਰੀ ਨਾ ਲਾਓ। ਜੇ ਦੇਰੀ ਕਰਨੀ ਆ ਤੇ ਫਿਰ ਪਾਪ ਕਰਨ ਲੱਗਿਆ ਲਾਓ, ਹੋ ਸਕਦਾ ਸਮਾਂ ਜਿਹੜਾ ਉਹ ਮੁੜ ਹੀ ਜਾਵੇ, ਬੰਦਾ ਮਾੜੇ ਕੰਮ ਤੇ ਨਾ ਤੁਰੇ। ਨਹਿ ਬਿਲੰਬ ਧਰਮੰ, ਧਰਮ ਦਾ ਕਰਮ ਕਰਨ ਲੱਗਿਆਂ ਸਤਿਗੁਰੂ ਜੀ ਕਹਿੰਦੇ ਦੇਰੀ ਨਾ ਲਾਓ, ਛੇਤੀ ਕਰੋ। ਬਿਲੰਬ ਪਾਪੰ, ਪਾਪ ਕਰਨ ਲੱਗਿਆਂ ਦੇਰੀ ਲਾਓ, ਹੋ ਸਕਦਾ ਮਨੁੱਖ ਦਾ ਮਨ ਜਿਹੜਾ ਉਹ ਮਾੜੇ ਕੰਮ ਤੋਂ ਮੁੜ ਜਾਵੇ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਕਿ ਸੰਤ ਜਨ ਭਰਾਓ, ਛੇਤੀ ਕਰਕੇ ਗੁਰੂ ਨੂੰ ਸੇਵਨਾ ਕਰੋ, ਗੁਰੂ ਦੀ ਸੇਵਾ ਵਿੱਚ ਆਓ, ਗੁਰੂ ਵਾਲੇ ਬਣੋ। ਸਤਿਗੁਰ ਸੇਵ ਖਰਚ ਹਰ ਬਾਧੋ, ਮਤ ਜਾਣੋ ਆਜ ਕੀ ਕਾਲੀ। ਕਹਿਣ ਲੱਗੇ ਗੁਰੂ ਦੀ ਸੇਵਾ ਕਰੋ, ਗੁਰੂ ਦੇ ਕੋਲੋਂ ਨਾਮ ਲੈ ਕਰਕੇ ਤੇ ਆਪਣੇ ਪੱਲੇ ਵਿੱਚ ਰੱਖੋ ਤੇ ਗੁਰੂ ਦਾ ਨਾਮ ਜਿਹੜਾ ਉਹਨੂੰ ਆਪਣੀ ਜੀਵਨ ਰਾਸ ਵਿੱਚ ਖਰਚਣਾ ਕਰੋ। ਹਰ ਬਾਧੋ ਆਪਣੇ ਪੱਲੇ ਵਿੱਚ ਬੰਨ੍ਹ ਕਰਕੇ ਰੱਖੋ ਤੇ ਇਹਨੂੰ ਜੀਵਨ ਰਾਸ ਪੂੰਜੀ ਵਿੱਚ ਖਰਚੋ। ਮਤ ਜਾਣੋ ਆਜ ਕੇ ਕਾਲੀ। ਕਹਿਣ ਲੱਗੇ ਮਤਾ ਗੱਲ ਸੋਚ ਕੇ ਮੈਂ ਅੱਜ ਕਰ ਲਾਂਗਾ, ਕੱਲ੍ਹ ਕਰ ਲਾਂਗਾ।
ਅੱਜ ਕੱਲ੍ਹ ਕਰਦਿਆਂ ਕਾਲ ਵਿਆਪੈ। ਮਨੁੱਖ ਅੱਜ ਕੱਲ੍ਹ ਕਰਦਿਆਂ, ਅੱਜ ਕੱਲ੍ਹ ਕਰਦਿਆਂ ਇਹਦੀ ਜ਼ਿੰਦਗੀ ਮੁੱਕ ਜਾਂਦੀ, ਇਹਨੂੰ ਕਾਲ ਵਿਆਪ ਜਾਂਦਾ, ਮੌਤ ਦਾ ਸਮਾਂ ਆ ਜਾਂਦਾ। ਤਾਂ ਸਤਿਗੁਰੂ ਜੀ ਕਹਿਣ ਲੱਗੇ ਕਿ ਕਦੇ ਵੀ ਧਰਮ ਦੇ ਕਰਮ ਵਿੱਚ ਦੇਰੀ ਨਹੀਂ ਕਰਨੀ, ਛੇਤੀ ਤੋਂ ਛੇਤੀ ਗੁਰੂ ਵਾਲੇ ਬਣੋ, ਗੁਰੂ ਦੀ ਸੇਵਾ ਕਰੋ, ਗੁਰੂ ਦਾ ਨਾਮ ਲੈ ਕਰਕੇ ਆਪਣੇ ਰਸਤੇ ਦੀ ਰਾਜ ਪੂੰਜੀ ਨੂੰ, ਰਾਸ ਪੂੰਜੀ ਨੂੰ ਵਰਤਣਾ ਕਰੋ, ਆਪਣੇ ਪੱਲੇ ਵਿੱਚ ਪਰਮਾਤਮਾ ਦਾ ਨਾਮ ਜਪੋ। ਮਤ ਜਾਣੋ ਆਜ ਕੇ ਕਾਲੀ, ਕਿ ਇਸ ਗੱਲ ਨੂੰ ਮਤਾ ਜਾਣੋ ਕਿ ਅੱਜ ਕਰ ਲਵਾਂਗਾ, ਕੱਲ੍ਹ ਕਰ ਲਵਾਂਗਾ। ਕਿਆ ਭਰਵਾਸਾ ਇਸ ਭਾਂਡੇ ਕਾ, ਇਤਨਕ ਲਾਗੈ ਠਣਕਾ, ਕਿ ਇਹ ਸਰੀਰ ਜਿਹੜਾ ਮਿੱਟੀ ਦਾ ਭਾਂਡਾ ਹੈ, ਕੱਚ ਦਾ ਭਾਂਡਾ ਹੈ, ਜਿਹਨੂੰ ਮਾੜਾ ਜਿਹਾ ਟਣਕਾ ਲੱਗੇ ਤੇ ਉਹ ਭਾਂਡਾ ਟੁੱਟ ਜਾਂਦਾ ਹੈ। ਇਹ ਉਸ ਪਰਮਾਤਮਾ ਦੇ ਵੱਸ ਵਿੱਚ। ਕਹਿਣ ਲੱਗੇ ਅੱਜ ਕੱਲ੍ਹ ਕਰਦਿਆਂ ਤੈਨੂੰ ਕਾਲ ਵਿਆਪ ਜਾਂਦਾ ਹੈ। ਅੱਜ ਕੱਲ੍ਹ ਮਨੁੱਖ ਨਾ ਕਰ, ਅੱਜ ਦਾ ਕੰਮ ਕੱਲ੍ਹ ਤੇ ਨਾ ਪਾ। ਛੇਤੀ ਕਰਕੇ ਉਸ ਪਰਮਾਤਮਾ ਦਾ ਨਾਮ ਜਪ, ਗੁਰੂ ਵਾਲਾ ਬਣ, ਸੇਵਾ ਸਿਮਰਨ ਵਿੱਚ ਲੱਗ, ਗੁਰੂ ਦੀ ਰਾਸ ਪੂੰਜੀ ਜਿਹੜੀ ਉਹਨੂੰ ਵਰਤਣਾ ਕਰ। ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ, ਕਬੀਰ ਟਾਲੇ ਟੋਲੇ ਦਿਨ ਗਿਆ, ਵਿਆਜ ਬੜ੍ਹੰਤੋ ਜਾਏ। ਕਿ ਜੇ ਅੱਜ ਕੱਲ੍ਹ ਕਰਦਾ ਮਨੁੱਖ ਕਿਸੇ ਕੋਲੋਂ ਵਿਆਜੀ ਪੈਸੇ ਲਏ ਹੋਣ ਤੇ ਜੇ ਉਹ ਆਖੀ ਜਾਵੇ ਵੀ ਅੱਜ ਦੇ ਦਾਂਗਾ, ਕੱਲ੍ਹ ਦੇ ਦਾਂਗਾ, ਕਰਦਾ ਕਰਦਾ ਉਹ ਸਾਲ 6 ਮਹੀਨੇ ਲੰਘਾ ਦਿੰਦਾ ਤੇ ਪਰ ਜਿਹੜਾ ਵਿਆਜ ਆ ਉਹ ਵੱਧਦਾ ਜਾਣਾ, ਘਟਣਾ ਨਹੀਂ। ਰਕਮ ਉੱਥੇ ਖਲੋਤੀ ਰਹਿਣੀ, ਵਿਆਜ ਵੱਧ ਜਾਣਾ, ਨਾ ਉਹ ਵਿਆਜ ਦਿੱਤਾ ਜਾਣਾ ਤੇ ਨਾ ਮੁੜ ਕੇ ਬੰਦੇ ਕੋਲ ਰਕਮ ਦਿੱਤੀ ਜਾਂਦੀ। ਕਬੀਰ ਟਾਲੇ ਟੋਲੇ ਦਿਨ ਗਿਆ, ਵਿਆਜ ਬਢੰਤੋ ਜਾਏ। ਕਹਿੰਦੇ ਕਿ ਅੱਜ ਕੱਲ੍ਹ ਕਰਦਿਆਂ, ਟਾਲ ਮਟੋਲੇ ਕਰਦਿਆਂ ਇਹ ਜਿਹੜਾ ਮਨੁੱਖ ਹੈ ਉਹ ਜੀਵਨ ਦੇ ਵਿੱਚ ਜਿਹੜਾ ਵਿਖੇ ਰਸ ਭੋਗਦਾ ਹੈ, ਉਹਨਾਂ ਦਾ ਵਿਆਜ ਵੱਧਦਾ ਜਾਂਦਾ ਹੈ। ਤਾਂ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਕਿ ਸਤਿਗੁਰ ਸੇਵ ਖਰਚ ਅਰ ਬਾਧੋ, ਮਤ ਜਾਣੋ ਆਜ ਕੇ ਕਾਲੀ, ਕੇ ਮਨੁੱਖ ਤੂੰ ਅੱਜ ਕੱਲ੍ਹ ਕਰਦਿਆਂ ਪਰਮਾਤਮਾ ਨੇ ਜਿਹੜਾ ਤੈਨੂੰ ਸਮਾਂ ਦਿੱਤਾ ਹੈ, ਇਹਨੂੰ ਵਿਅਰਥ ਨਾ ਗਵਾ। ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚਲੈ ਹਰ ਨਾਲੀ। ਹਰੀ ਦੇ ਸੰਤ ਜਿਹੜੇ ਹਨ ਉਹ ਪਰਮਾਤਮਾ ਦਾ ਨਾਮ ਜਪਦੇ ਹਨ ਤੇ ਪਰਮਾਤਮਾ ਦੇ ਨਾਮ ਨੂੰ ਜਪਣਾ ਕਰੋ। ਜਦੋਂ ਪਰਮਾਤਮਾ ਦਾ ਨਾਮ ਹਰੀ ਦੇ ਸੰਤ ਜਪਦੇ ਹਨ, ਫਿਰ ਉਹ ਪਰਮਾਤਮਾ ਦੇ ਨਾਲ ਹੋ ਕਰਕੇ ਚੱਲਦੇ ਹਨ ਤੇ ਪਰਮਾਤਮਾ ਉਹਨਾਂ ਦੇ ਨਾਲ ਹੋ ਕਰਕੇ ਚੱਲਦਾ ਏ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਲਾਲੇ। ਤੇ ਜਿਨ੍ਹਾਂ ਮਨੁੱਖਾਂ ਨੇ ਪਰਮਾਤਮਾ ਦਾ ਨਾਮ ਜਪਿਆ ਏ, ਸੇ ਹਰ ਹੋਏ, ਉਹ ਪਰਮਾਤਮਾ ਵਰਗੇ ਹੋ ਜਾਂਦੇ ਹਨ। ਉਹਨਾਂ ਤੇ ਪਰਮਾਤਮਾ ਵਿੱਚ ਭੇਦ ਨਹੀਂ ਰਹਿ ਜਾਂਦਾ। ਹਰ ਹਰ ਜਨ ਦੁਇ ਏਕ ਹੈ, ਬਿਬ ਵਿਚਾਰ ਕਛ ਨਾਹੇ, ਜਲ ਤੇ ਉਪਜਤ ਰੰਗ ਜਿਉ ਜਲ ਹੀ ਬਿਖੈ ਸਮਾਹੇ। ਜਿੱਦਾਂ ਪਾਣੀ ਵਿੱਚ ਪਾਣੀ ਸਮਾ ਜਾਂਦਾ ਹੈ, ਇਸ ਤਰ੍ਹਾਂ ਉਹ ਮਨੁੱਖ ਜਿਹੜੇ ਹਰੀ ਦੇ ਜਨ ਹਨ, ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਿਆ, ਉਹ ਹਰੀ ਵਰਗੇ ਹੋ ਜਾਂਦੇ ਹਨ। ਉਹਨਾਂ ਨੂੰ ਕੇਲ ਕਲਾਲੀ ਪਰਮਾਤਮਾ ਜਿਹੜਾ ਚੋਜ ਤਮਾਸ਼ੇ ਕਰਨ ਵਾਲਾ ਹੈ, ਉਹਨਾਂ ਨੂੰ ਮਿਲ ਜਾਂਦਾ ਹੈ। ਪ੍ਰਤੱਖ ਉਸ ਪਰਮਾਤਮਾ ਦੇ ਦਰਸ਼ਨ ਹੋ ਜਾਂਦੇ ਹਨ। ਹਰ ਹਰ ਜਪਨ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨਵਾਲੀ। ਹੇ ਪਰਮਾਤਮਾ ਬਨਵਾਰੀ, ਸਾਡੇ ਤੇ ਕਿਰਪਾ ਕਰੋ, ਸਾਨੂੰ ਹਰੀ ਪਰਮਾਤਮਾ ਦੇ ਨਾਮ ਜਪਣ ਦੀ ਅੰਦਰ ਜਿਹੜੀ ਉਹ ਲੋਚਾ ਲੱਗੀ, ਤਾਂਘ ਪੈਦਾ ਹੋਈ ਹੈ। ਹੇ ਪਰਮਾਤਮਾ, ਸਾਡੇ ਤੇ ਕਿਰਪਾ ਕਰ, ਮਿਹਰ ਕਰਕੇ ਅਸੀਂ ਉਸ ਪਰਮਾਤਮਾ ਦਾ ਨਾਮ ਜਪ ਸਕੀਏ ਤੇ ਆਪਣੇ ਅੰਦਰ ਦੀ ਤਾਂਘ ਜਿਹੜੀ ਉਹਨੂੰ ਪੂਰੀ ਕਰ ਸਕੀਏ। ਜਨ ਨਾਨਕ ਸੰਗਤ ਸਾਧ ਹਰ ਮਿਲਹੁ, ਹਮ ਸਾਧ ਜਨਾ ਪਗ ਰਾਲੇ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ, ਮੈਂ ਦਾਸ ਨਾਨਕ, ਜਨ ਨਾਨਕ ਸੰਗਤ ਸਾਧ ਹਰ ਮੇਲੋ, ਤੇ ਸਾਡੇ ਤੇ ਗੁਰੂ ਸਾਹਿਬ ਜੀ ਕਿਰਪਾ ਕਰੋ। ਗੁਰੂ ਦੀ ਸੰਗਤ ਜਿਹੜੀ ਉਹ ਸਾਨੂੰ ਉਹਦਾ ਮਿਲਾਪ ਕਰੋ। ਗੁਰੂ ਦੀ ਸੰਗਤ ਕਰਨੀ ਜ਼ਰੂਰੀ ਹੈ। ਸੰਗਤ ਤੋਂ ਬਗੈਰ ਮਨੁੱਖ ਦਾ ਜੀਵਨ ਜਿਹੜਾ ਉਹ ਕਦੇ ਬਦਲਦਾ ਨਹੀਂ। ਤਾਂ ਥਾਂ ਥਾਂ ਤੇ ਸਤਿਗੁਰਾਂ ਨੇ ਜ਼ਿਕਰ ਕੀਤਾ ਹੈ ਕਿ ਗੁਰੂ ਦੀ ਸੰਗਤ ਵਿੱਚ ਆਓ। ਸੰਗਤ ਵਿੱਚ ਆਇਆ ਮਨੁੱਖ ਤਰ ਸਕਦਾ, ਇਹਨੂੰ ਜੀਵਨ ਦੀ ਸੋਝੀ ਪ੍ਰਾਪਤ ਹੋ ਸਕਦੀ ਹੈ। ਜਨ ਨਾਨਕ ਸੰਗਤ ਸਾਧ ਹਰ ਮੇਲੋ। ਗੁਰੂ ਸਾਹਿਬ ਜੀ ਕਿਰਪਾ ਕਰੋ, ਦਾਸ ਨਾਨਕ ਨੂੰ ਸਾਧ ਸੰਗਤ ਜਿਹੜੀ ਹੈ, ਸਤਿਪੁਰਸ਼ਾਂ ਦੀ ਸੰਗਤ ਹੈ, ਸਾਧੂ ਜਨਾਂ ਦੀ, ਗੁਰੂ ਦੀ ਸੰਗਤ ਹੈ, ਉਹਦਾ ਮਿਲਾਪ ਬਖਸ਼ੋ। ਹਮ ਸਾਧ ਜਨਾ ਪਗ ਰਾਲੀ, ਤੇ ਕਿਰਪਾ ਕਰ ਦਿਓ, ਅਸੀਂ ਜਿਹੜੇ ਤੁਹਾਡੇ ਸਾਧ ਜਨ ਹਨ, ਸੰਤ ਹਨ, ਨਾਮ ਧਿਆਉਣ ਵਾਲੇ, ਬੰਦਗੀ ਵਾਲੀਆਂ ਰੂਹਾਂ, ਉਹਨਾਂ ਦੇ ਚਰਨਾਂ ਦੀ ਧੂੜ ਜਿਹੜੀ ਉਹਨੂੰ ਅਸੀਂ ਲੋਚਦੇ ਹਾਂ, ਉਹਨਾਂ ਦੀ ਚਰਨਾਂ ਦੀ ਧੂੜ ਜਿਹੜੀ ਉਹਨੂੰ ਅਸੀਂ ਮਸਤਕ ਤੇ ਲਾਉਣਾ ਕਰਦੇ ਹਾਂ। ਇਹ ਗੁਰੂ ਰਾਮਦਾਸ ਮਹਾਰਾਜ ਜੀ ਨੇ ਸਾਨੂੰ ਅੱਜ ਦਾ ਫਰਮਾਨ ਬਖਸ਼ਿਸ਼ ਕੀਤਾ ਹੈ ਕਿ ਹੇ ਪਰਮਾਤਮਾ, ਅਸੀਂ ਇਸ ਮਾਇਆ ਰੂਪੀ ਜ਼ਹਿਰ ਵਿੱਚ, ਬਿਖ ਵਿੱਚ ਅੰਧੇ ਹੋਏ ਫਿਰਦੇ ਹਾਂ। ਅਸੀਂ ਪਰਮਾਤਮਾ ਦੇ ਰਸਤੇ ਤੇ ਕਿਸ ਤਰ੍ਹਾਂ ਚੱਲ ਸਕਦੇ? ਤੇ ਜੇ ਪਰਮਾਤਮਾ ਦਇਆ ਕਰੇ, ਸੁੱਖਾਂ ਨੂੰ ਦੇਣ ਵਾਲਾ ਪਰਮਾਤਮਾ ਜਿਹੜਾ ਸਰਬ ਸੁੱਖਾਂ ਕਾ ਦਾਤਾ ਸਤਿਗੁਰ, ਤਾਂ ਕੀ ਸਰਨੀ ਪਾਈਏ। ਉਸ ਪਰਮਾਤਮਾ ਦੀ ਸ਼ਰਨ ਵਿੱਚ ਆਉਣ ਕਰਕੇ ਜੇ ਉਹ ਪਰਮਾਤਮਾ ਕਿਰਪਾ ਕਰ ਦਵੇ ਤੇ ਆਪਣਾ ਪੱਲਾ ਫੜਾ ਦਵੇ, ਤੇ ਅਸੀਂ ਅੰਧੇ ਮਨੁੱਖ ਪੱਲਾ ਫੜ ਕੇ ਸੰਸਾਰ ਤੋਂ ਪਾਰ ਹੋ ਸਕਦੇ ਹਾਂ। ਗੁਰੂ ਸਾਹਿਬ ਕਹਿੰਦੇ, ਗੁਰੂ ਦੇ ਸਿੱਖ ਮਿੱਤਰ ਪਿਆਰਿਓ, ਜਿਸ ਤਰ੍ਹਾਂ ਗੁਰੂ ਕਹਿੰਦਾ ਹੈ, ਗੁਰੂ ਦੇ ਦੱਸੇ ਮਾਰਗ ਤੇ ਚੱਲਣਾ ਕਰੋ, ਉਹਨੂੰ ਭਲਾ ਕਰਕੇ ਮੰਨੋ। ਗੁਰੂ ਦੀ ਸਿਫਤ ਸਲਾਹ ਜਿਹੜੀ ਉਹ ਮਨੁੱਖ ਨੂੰ ਪਾਰ ਲਾ ਦਿੰਦੀ ਹੈ। ਹਰੀ ਦੇ ਸੰਤ ਜਨੋ, ਹੇ ਭਾਈ ਮਿੱਤਰੋ, ਛੇਤੀ ਕਰਕੇ ਉਸ ਪਰਮਾਤਮਾ ਦੀ ਸ਼ਰਨ ਵਿੱਚ ਆ ਜਾਓ, ਕਿਉਂਕਿ ਇਸ ਜੀਵਨ ਦਾ ਕੋਈ ਭਰੋਸਾ ਨਹੀਂ। ਸਤਿਗੁਰ ਸੇਵ ਖਰਚ ਹਰ ਬਾਧੋ ਮਤ ਜਾਣੋ ਆਜ ਕੀ ਕਾਲੀ। ਕਹਿੰਦੇ ਕਿ ਅੱਜ ਕੱਲ੍ਹ ਕਰਦਿਆਂ ਤੈਨੂੰ ਜ਼ਿੰਦਗੀ ਦੇ ਵਿੱਚ ਕਾਲ ਵਿਆਪ ਜਾਂਦਾ ਏ, ਟਾਲ ਮਟੋਲੇ ਕਰਦਿਆਂ ਤੂੰ ਆਪਣੀ ਜ਼ਿੰਦਗੀ ਦੇ ਦਿਨ ਲੰਘਾ ਦਿੰਦਾ ਏ। ਤੇ ਜੇ ਉਹ ਪਰਮਾਤਮਾ ਦੇ ਅੱਗੇ ਅਰਦਾਸ ਕਰਕੇ ਸਾਨੂੰ ਪਰਮਾਤਮਾ ਆਪਣਾ ਨਾਮ ਬਖਸ਼ੋ, ਗੁਰੂ ਦੀ ਸੰਗਤ ਦਿਓ, ਤੇ ਤੂੰ ਇਸ ਭਵਜਲ ਸਾਗਰ ਤੋਂ ਪਾਰ ਹੋ ਸਕਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਆਪਣੇ ਦਰੋਂ ਘਰੋਂ ਖੁਸ਼ੀਆਂ ਦੀਆਂ ਦਾਤਾਂ ਬਖਸ਼ ਕੇ ਨਿਹਾਲ ਕਰਨ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ, ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਹਰ ਹਰ ਜਪਨ ਜਪ ਲੋਚ ਲੋਚਾਨੇ, ਹਰ ਕਿਰਪਾ ਕਰ ਬਨਵਾਲੀ। ਜਨ ਨਾਨਕ ਸੰਗਤ ਸਾਧ ਹਰ ਮੇਲਹੁ, ਹਮ ਸਾਧ ਜਨਾ ਪਗ ਰਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ।